ਯਾਰ ਐਡੀ ਤਾਂ ਸੋਹਣੀ ਲੱਗਦੀ ਸੀ, ਜੀਨ ਚ ਪਵਾ ਕੇ ਲੈ।
ਗੱਲ ਮੇਰੀ ਗੱਲ ਦੀ ਆ, ਮੈਂ ਤੈਨੂੰ ਗੱਲ ਆਖੀ ਸੀ ਨਾ ਵੀ ਨਹੀਂ ਪਾਉਣੀ।
ਹੁਣ ਉਹ ਵਾਇਰਲ ਹੋ ਗਈ, ਹੁਣ ਮੈਂ ਕੀ ਕਰਾਂ?
ਯਾਰ ਤੂੰ ਪਾਈ ਕਾਹਤੋਂ?
रुको जरा, सबर करो।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਗਾਇਸ? ਵੀਰੇ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਤੇ ਤੰਦਰੁਸਤ ਹੋਵੋਗੇ। ਗਾਇਸ ਵੀਰੇ ਆਪਾਂ ਪੀ ਰਹੇ ਹਾਂ ਜੀ ਚਾय, ਗਰਮ ਗਰਮ ਚਾय, ਫਿੱਕੀ ਚਾਹ। ਮਿੱਠਾ ਆਪਾਂ ਨਹੀਂ ਖਾਂਦੇ, ਅਵੋਇਡ ਕੀਤਾ ਮਿੱਠਾ।
ਹਰ ਵਾਰ ਇਹੋ ਜਿਹਾ ਕੁਝ ਕਹਿ ਕੇ ਲੋਕਾਂ ਨੂੰ ਕਨਵਿੰਸ ਕਰਦੀ ਆ। ਕਦੇ ਕਹਿੰਦੀ ਆ ਕਿ ਮੈਂ ਫਾਸਟ ਫੂਡ ਛੱਡਤਾ ਤੇ ਕਦੇ ਕਹਿੰਦੀ ਆ ਕਿ ਮੈਂ ਮਿੱਠਾ ਛੱਡਤਾ। ਜਿਵੇਂ ਇਹ ਰੋਜ਼ ਬਰਗਰ ਖਾਂਦੀ ਆ, ਉਵੇਂ ਹੀ ਦੋ ਦਿਨਾਂ ਬਾਅਦ ਮੈਂ ਇਹਦੇ ਹੱਥ 'ਚ ਬਨਾਨਾ ਫੜਿਆ ਵਿਖਾ ਦੂੰ। ਫੇਰ ਦੇਖਾਂਗੇ ਇਹਦੇ ਸ਼ੂਗਰ ਦਾ ਲੈਵਲ ਕਿੱਥੇ ਜਾਂਦਾ। ਇਹਦੀ ਡਾਈਟਿੰਗ ਨਾ ਉਹੋ ਜਿਹੀ ਆ ਜਿਵੇਂ ਨਵਾਂ ਚਮਚਾ ਤੇ ਦਾਲ ਪੁਰਾਣੀ। ਦਿਖਾਵਾ ਸਾਰਾ ਦਿਨ ਨਵਾਂ, ਪਰ ਅੰਦਰੋਂ ਉਹੀ ਪੁਰਾਣਾ ਰੂਟੀਨ।
ਬਾਤ ਤਾਂ ਸਹੀ ਹੈ।
ਤੁਸੀਂ ਰੱਖਿਆ ਕੁੱਤਾ।
ਅੰਕਲ ਰੋਜ਼ ਕੰਟੈਂਟ ਪਿੱਛੇ ਕੁਰਬਾਨ ਹੁੰਦਾ ਹੋਇਆ। ਘਰ ਵਾਲੀ ਹੀਰੋਇਨ ਤੇ ਘਰ ਵਾਲਾ ਸਫਾਈ ਕਰਮਚਾਰੀ। ਜੀਵਨ ਸਾਥੀ ਤੋਂ ਜੀਵਨ ਸਫਾਈ ਤੱਕ ਦਾ ਸਿੱਧਾ ਸਫ਼ਰ। ਘਰ ਦੀਆਂ ਚਾਬੀਆਂ ਆਂਟੀ ਕੋਲ ਤੇ ਫਰਸ਼ ਦੀਆਂ ਜ਼ਿੰਮੇਵਾਰੀਆਂ ਅੰਕਲ ਕੋਲ।
Oh my God, come on baby.
ਘਰ ਵਾਲੀ ਵਲੌਗ ਦੀ ਕੁਈਨ ਤੇ ਘਰ ਵਾਲਾ ਫਲੋਰ ਦੀ machine।
Uh, excuse me, stop it! Don't say that, please.
ਹਾਂਜੀ ਗਾਇਸ ਵੀਰੇ, ਪ੍ਰਗਟ ਚਲਾ ਗਿਆ ਸਕੂਲ ਤੇ ਮੈਂ ਆਪਣੇ ਲਈ ਬਣਾਉਣ ਲੱਗੀ ਆ ਰਾਗੀ ਦੇ ਆਟੇ ਦਾ ਚੀਲਾ। ਰਾਗੀ ਦਾ ਆਟਾ ਆ ਮੈਂ ਲਿਆਈ ਸੀ ਤੇ ਮੈਂ ਨਾ ਚੀਲਾ ਬਣਾ ਕੇ ਤੇ ਦੇਖਦੇ ਆ ਟਰਾਈ ਕਰਕੇ ਜੇ ਬਣ ਗਿਆ। ਪਹਿਲੀ ਵਾਰੀ ਲੱਗੀ ਬਣਾਉਣ ਤੇ ਬੈਟਰ ਬਣਾ ਲਿਆ ਆਪਾਂ ਇਹਦਾ ਤੇ ਪਾਉਣੇ ਆ ਤਵੇ ਤੇ।
ਆਂਟੀ ਬਣਾਉਣ ਲੱਗੀ ਆ ਘਿਓ 'ਚ ਤੈਰਦਾ ਹੋਇਆ ਚੀਲਾ, ਜਿਵੇਂ ਅੰਬਰਸਰੀ ਪੂਰੇ ਹੋਣ। ਮੈਨੂੰ ਲੱਗਦਾ ਆਂਟੀ ਸੋਚਦੀ ਆ ਵੀ ਜੇ ਲੀਵਰ ਫੈਟੀ ਆ ਤਾਂ ਚੀਲਾ ਵੀ ਤਾਂ ਫੈਟੀ ਹੋਣਾ ਚਾਹੀਦਾ।
ਤੇ ਆਪਾਂ ਬਣਾ ਰਹੇ ਹਾਂ ਜੀ ਰਾਗੀ ਦੇ ਆਟੇ ਦਾ ਚੀਲਾ ਤੇ ਘਿਓ ਲਾ ਲੈਂਦੇ ਹਾਂ। ਦੇਖਦੇ ਆ ਕਿੱਦਾਂ ਦਾ ਬਣਦਾ ਹੈ।
ਆਂਟੀ ਏਦੂ ਤਾਂ ਕੜਾਹੀ 'ਚ ਪਾ ਕੇ ਤਲ ਲਾ।
ਤੇਰਾ ਗਾਇਸ ਵੀਰੇ, ਇਹ ਆ ਇਹ ਕਾਮਯਾਬ ਹੋ ਗਈ ਮੈਂ, ਇਹ ਮੈਂ ਕਾਮਯਾਬ ਹੋ ਗਈ। ਚੀਲਾ ਬਣਾ ਲਿਆ ਰਾਗੀ ਦੇ ਆਟੇ ਦਾ, ਬੱਲੇ।
ਚੀਲੇ ਦੀ ਹਾਲਤ ਵੇਖ ਕੇ ਤਾਂ ਲੱਗਦਾ ਵੀ ਤਵੇ ਨੇ ਵੀ ਹਾਰ ਮੰਨ ਲਈ ਹੋਵੇ। ਜਾਂ ਤਾਂ ਆਂਟੀ ਤੇਰਾ ਚੀਲਾ ਸੜ ਗਿਆ ਤੇ ਜਾਂ ਤਵੇ ਦੀ ਕਾਲਖ ਲੱਥ ਕੇ ਸਾਰੀ ਚੀਲੇ ਤੇ ਲੱਗ ਗਈ। ਮੈਂ ਕਾਮਯਾਬ ਹੋ ਗਈ, ਚੀਲਾ ਬਣ ਗਿਆ। ਹੁਣ ਜਰਾ ਤਵੇ ਤੇ ਵੇਖੋ, ਕਾਮਯਾਬੀ ਘੱਟ ਤੇ ਅੱਗ ਬੁਝਾਊ ਡਿਪਾਰਟਮੈਂਟ ਵਾਲਾ ਸੀਨ ਵੱਧ ਲੱਗਦਾ। ਚੀਲੇ ਦੀ ਸ਼ਕਲ ਇੰਨੀ ਟੇਢੀ ਮੇਢੀ ਆ ਜਿਵੇਂ ਗੂਗਲ ਮੈਪ ਤੇ ਬਿਨਾਂ ਨੈਟ ਦੇ ਰਸਤਾ ਲੱਭਣਾ ਪੈ ਜੇ।
ਹੋ ਗਿਆ ਬ੍ਰੇਕਫਾਸਟ ਤਿਆਰ, ਲੰਚ ਬ੍ਰੇਕਫਾਸਟ ਸੌਰੀ। ਤੇ ਆ ਹੈਗਾ ਮਤਲਬ ਮਿਕਸ ਆਟਾ ਆ ਤੇ ਕੱਦੂ ਦੀ ਸਬਜ਼ੀ ਆ, ਤੇ ਮੈਂ ਤਾਂ ਚੀਲਾ ਬਣਾ ਲਿਆ ਜਿਹੜਾ ਰਲਮਾ ਆਟਾ ਨਹੀਂ, ਮਲਟੀਗ੍ਰੇਨ ਉਹ ਸੀਗਾ। ਤੇ ਹੂੰ
ਹਮ ਵਾਲੀ ਤਾਂ ਆਂਟੀ ਗੱਲ ਹੀ ਨਹੀਂ ਸੀ। ਚੀਲਾ ਦੇਖ ਕੇ ਲੱਗਦਾ ਕਿ ਸਮੋਕੀ ਫਲੇਵਰ ਵਾਲੀ ਜਲੀ ਹੋਈ ਚਾਰਕੋਲ ਟਿੱਕੀ ਬਣੀ ਪਈ ਆ। ਵੈਸੇ ਐਕਟਿੰਗ ਜ਼ਬਰਦਸਤ ਆ ਤੇ ਕੌਨਫੀਡੈਂਸ ਇੰਨਾ ਸਟਰੋਂਗ ਜਿਵੇਂ ਫੇਲ ਹੋਇਆ ਬੰਦਾ ਰਿਜ਼ਲਟ ਕਾਰਡ ਨੂੰ ਅਚੀਵਮੈਂਟ ਅਵਾਰਡ ਸਮਝ ਕੇ ਵਿਖਾਉਂਦਾ ਹੋਵੇ। ਵੀ ਉਹ ਸੜਿਆ ਤਾਂ ਪਿਆ ਦੇਖਣ ਨੂੰ ਉਹਨੂੰ ਜੀ ਨਹੀਂ ਕਰਦਾ ਤੇ ਖਾ ਕੇ ਊਂ ਕਰਨ ਨੂੰ ਜੀ ਕਿੱਥੋਂ ਕਰੂ।
अरे बाप रे, ये तो धोती खोल रहा है।
ਲੱਗੇ ਚਾਹ ਚਾय ਪੀਣ ਲੱਗੇ ਨਾਲ ਹੁਣ ਮਹਾਨ। ਹਾਂਜੀ ਗਾਇਸ ਵੀਰੇ, ਆਪਾਂ ਹੋ ਗਏ ਜੀ ਨਹਾ ਧੋ ਕੇ ਤਿਆਰ, ਰੀਲਾਂ ਬਣਾ ਲੀਆਂ ਤੇ ਆਪਾਂ
ਪਰ ਆਂਟੀ ਤੂੰ ਤਾਂ ਸੁਬਾ ਸੁਬਾ ਉੱਠ ਕੇ ਨਹੀਂ ਨਹਾ ਲੈਂਦੀ, ਅੱਜ ਲੇਟ ਕਿਵੇਂ ਹੋ ਗਈ? ਕਿ ਮਾਰਨਿੰਗ ਵਲੌਗ 'ਚ ਬਸ ਐਕਟ ਹੀ ਕਰਨਾ ਸੀ? ਕਹਿੰਦੀ ਜੀ ਮੇਰਾ ਡੇਲੀ ਰੂਟੀਨ ਆ। ਉਹ ਅੱਛਾ, ਇਹਦਾ ਡੇਲੀ ਰੂਟੀਨ ਉਵੇਂ ਆ ਜਿਵੇਂ ਰੇਲਵੇ ਦਾ ਟਾਈਮ ਟੇਬਲ, ਕਦੇ ਵੀ ਲੇਟ ਤੇ ਕਦੇ ਵੀ ਕੈਂਸਲ ਹੋ ਸਕਦਾ। ਡੇਲੀ ਰੂਟੀਨ ਤਾਂ ਸਿਰਫ ਵਲੌਗ ਦੇ ਥੰਬਨੇਲ 'ਚ ਹੀ ਆ, ਅਸਲ ਲਾਈਫ ਦੇ ਵਿੱਚ ਤਾਂ ਰੇਅਰਲੀ ਰੂਟੀਨ ਆ ਨਹਾਉਣ ਦਾ ਤੇ ਸਿਰ ਵਾਹੁਣ ਦਾ।
ਕੁਲਚਾ, ਇਹ ਸਾਡੇ ਫਰੀਦਕੋਟ ਦਾ ਫੇਮਸ ਕੁਲਚਾ ਹੈ, ਪਨੀਰ ਕੁਲਚਾ, ਨਿਊਟਰੀ ਕੁਲਚਾ।
ਮੋਮੋਸ ਕੁਲਚਾ, ਨਿਊਟਰੀ ਨਿਊਟਰੀ
ਲਿਫਾਫਾ ਖੋਲਣਾ ਵੀ ਯਾਰ।
ਗਾਇਸ ਵੀਰੇ,
ਪਲਾਸਟਿਕ ਦਾ ਚਮਚਾ ਵੀ ਦਿੱਤਾ ਗਾਇਸ ਨਾਲ।
ਹੂੰ ਇਹ ਹੈ ਨਾ, ਇਹਨੂੰ ਏਦਾਂ ਖਾਂਦੇ ਆ, ਨਿਊਟਰੀ ਕੁਲਚਾ।
ਲਓ ਜੀ, ਡਾਈਟਿੰਗ ਵਾਲੀ ਆਂਟੀ ਹੁਣ ਬਰਗਰ ਖਾਣ ਲੱਗ ਪਈ। ਇੱਕ ਪਾਸੇ ਦਵਾ ਦਵ ਮਖਾਣੇ ਖਾ ਲੈਂਦੀ ਆ, ਇੱਕ ਪਾਸੇ ਬਰਗਰ ਖਾਣ ਲੱਗ ਪੈਂਦੀ ਆ। ਆਂਟੀ ਕੀ ਯਾਰ, ਤੇਰਾ ਕੋਈ ਹਿਸਾਬ ਕਿਤਾਬ ਨਹੀਂ।
ਪੀ ਲੈਣਾ ਤੇ ਜਿਹੜਾ ਤੂੰ ਇਹਨੂੰ ਮੈਂ ਆਖਿਆ ਵੀ ਫੋਟੋ ਨਹੀਂ ਪਾਉਣੀ ਤੇ ਤੂੰ ਉਹ ਕੀ ਕੀਤਾ ਕੰਮ?
ਕਿਹੜੀ ਫੋਟੋ?
ਜਿਹੜੀ ਉਹ ਜੀਨ ਦੀ ਪੈਂਟ ਵਾਲੀ ਫੋਟੋ ਜੀ ਪਾਈ ਫਿਰਦੀ ਆ ਤੂੰ।
ਤੇ ਫਿਰ ਕੀ ਹੋ ਗਿਆ ਯਾਰ?
ਜੇ ਤੈਨੂੰ ਮੈਂ ਰੋਕਿਆ ਸੀ ਯਾਰ।
ਫਿਰ ਕੀ ਹੋ ਗਿਆ? ਜੀਨ ਹੀ ਦੱਸ, ਜੀਨ ਦੀ ਪੈਂਟ ਪਾ ਲਈ, ਫੋਟੋ ਪਾਈ ਆ
ਯਾਰ ਜੇ ਤੈਨੂੰ ਮੈਂ ਇੱਕ ਵਾਰੀ ਕਹਦਾ ਤੂੰ ਕਾਹਤੋਂ ਪਾਈ ਫਿਰ
ਤੇ ਫੋਟੋ ਹੀ ਆ, ਫਿਰ ਕੀ ਹੋ ਗਿਆ? ਭੜਕਦੇ
ਫੋਟੋ? ਕਿਉਂ ਫੋਟੋ ਯਾਰ?
ਭੜਕਦੇ ਕਿਉਂ ਹੋ ਤੁਸੀਂ?
ਸਲਵਾਰ ਤੇ ਉਹਦੇ ਹੀ ਹੁੰਦੀ ਏ, ਭੜਕਦਾ ਮੈਂ ਮੈਂ ਨਹੀਂ ਭੜਕਦਾ ਗਾ।
ਕਿਹਾ ਕਿਸੇ ਨੇ ਕੁਛ? ਕਿਹਾ ਕਿਸੇ ਨੇ? ਨਹੀਂ ਕਿਹਾ ਕਿਸੇ ਨੇ ਕੁਛ ਤੁਹਾਨੂੰ?
ਯਾਰ, ਜਦੋਂ ਮੈਂ ਤਾਂ ਤੈਨੂੰ ਕਿਹਾ ਸੀ ਨਾ ਵੀ ਨਹੀਂ ਪਾਉਣੀ, ਕਿ ਤੂੰ ਕਾਹਤੋਂ ਪਾਈ ਫਿਰ?
ਤੁਸੀਂ ਕਿਹਾ ਤੇ ਕੀ ਹੋ ਨਹੀਂ ਹੋ ਕੀ ਗਿਆ?
ਮੇਰੀ ਗੱਲ ਤੇ ਮੇਰੀ ਗੱਲ ਤੇ।
ਵਧੀਆ ਨਹੀਂ ਲੱਗਦੀ ਸਿਹਤ ਵੀ ਤਾਂ ਸੋਹਣੀ।
ਯਾਰ, ਮੈਂ ਮ, ਸੋਹਣੀ ਗੱਲ ਉਹਦੀ ਨਹੀਂ ਗੱਲ ਕੀਤੀ, ਮੈਂ ਗੱਲ ਕੀਤੀ ਵੀ ਨਹੀਂ ਪਾਉਣੀ ਸੀ ਤੇ ਨਹੀਂ ਪਾਉਣੀ ਸੀ।
ਇੱਧਰ ਦੇਖੋ, ਇੱਧਰ ਦੇਖੋ ਡਰਾਮੇ। ਤੇ ਅੰਕਲ ਨੂੰ ਵੀ ਨਾਲ ਰਲਾ ਕੇ ਬਿਠਾ ਲਿਆ। ਘਰ ਦਾ ਝਾੜੂ ਪੋਚਾ ਤਾਂ ਅੰਕਲ ਕਰਦਾ ਹੀ ਸੀ, ਹੁਣ ਇਹਦੀ ਸਕ੍ਰਿਪਟ ਦਾ ਹਿੱਸਾ ਵੀ ਬਣੂਗਾ। ਹੁਣ ਆਂਟੀ ਆਪ ਹਰਕਤਾਂ ਦੇਖੋ ਕਿਹੋ ਜਿਹੀਆਂ ਕਰਦੀ ਆ ਤੇ ਫਿਰ ਆਖੂਗੀ ਜੀ ਸਾਡੇ ਮੁੰਡੇ ਨੂੰ ਤਾਂ ਰੋਸਟਰਸ ਕਰਕੇ ਤੇ ਸਕੂਲ 'ਚ ਜਵਾਕਾਂ ਦੇ ਛੇੜਨ ਕਰਕੇ ਸਟ੍ਰੈਸ ਹੋ ਗਿਆ। ਹੁਣ ਜੇ ਆਂਟੀ ਤੂੰ ਬਿਨਾਂ ਗੱਲ ਦੇ ਡਰਾਮੇ ਕਰੇਂਗੀ ਸੋਸ਼ਲ ਮੀਡੀਆ ਤੇ, ਤਾਂ ਜਵਾਕ ਨੂੰ ਤਾਂ ਉੱਥੇ ਛੇੜਨਗੇ ਹੀ। ਤੁਸੀਂ ਆਪ ਦੱਸੋ ਇਹ ਕਿਹੜੀ ਲੜਾਈ ਹੁੰਦੀ ਆ ਵੀ ਪਹਿਲਾਂ ਕੈਮਰਾ ਸੈੱਟ ਕਰਕੇ ਲਾਇਆ, ਫੇਰ ਦੋਵੇਂ ਜਣੇ ਜਾ ਕੇ ਬੈੱਡ ਤੇ ਫੱਬ ਕੇ ਬੈਠੇ ਤੇ ਫੇਰ ਇਹਨਾਂ ਦੀ ਲੜਾਈ ਸ਼ੁਰੂ ਹੋਈ। ਕਿਉਂ ਯਾਰ ਤੁਸੀਂ ਐਵੇਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣ ਲੱਗਿਆ, ਕਿਉਂ ਪਾਗਲ ਬਣਾਉਣੇ ਆ ਕਿਸੇ ਨੂੰ? ਇਹ ਫਾਈਟ ਨਹੀਂ, ਰਿਹਰਸਲ ਲੱਗਦਾ, ਜਿਵੇਂ ਬਾਲੀਵੁੱਡ ਦੀ ਬੀ ਗ੍ਰੇਡ ਫਿਲਮ ਦੀ ਸ਼ੂਟਿੰਗ ਚੱਲਦੀ ਹੋਵੇ। ਤੇ ਲੋਕਾਂ ਨੂੰ ਇਮੋਸ਼ਨਲ ਟਰੈਪ ਕਰਨ ਲਈ ਇਹਨਾਂ ਨੂੰ ਹਰ ਚੀਜ਼ 'ਚ ਫੇਕ ਸਟ੍ਰੈਸ ਚਾਹੀਦਾ।
ਯਾਰ, ਐਡੀ ਤਾਂ ਸੋਹਣੀ ਲੱਗਦੀ ਸੀ, ਜੀਨ ਚ ਪਵਾਤੀ ਲੈ ਦੱਸ।
ਗੱਲ ਮੇਰੀ ਗੱਲ ਦੀ ਆ, ਮੈਂ ਤੈਨੂੰ ਗੱਲ ਆਖੀ ਸੀ ਨਾ ਵੀ ਨਹੀਂ ਪਾਉਣੀ।
ਹੁਣ ਉਹ ਵਾਇਰਲ ਹੋ ਗਈ, ਹੁਣ ਮੈਂ ਕੀ ਕਰਾਂ?
ਯਾਰ, ਤੂੰ ਪਾਈ ਕਾਹਤੋਂ?
ਦੱਸੋ ਜੀ, ਅੰਕਲ ਦਾ ਕਹਿਣਾ ਕਿ ਤੂੰ ਜੀਨ ਕਿਉਂ ਪਾਈ? ਸਭ ਕੁਝ ਪਤਾ ਹੁੰਦੇ ਹੋਏ ਵੀ ਵੀ ਉਹ ਏ ਆਈ ਤੋਂ ਬਣਵਾਈ ਸੀ। ਅੰਕਲ ਐਵੇਂ ਜਬਲੀਆਂ ਮਾਰੀ ਜਾਂਦਾ ਵੀ ਕਿਹੜੇ ਵੇਲੇ ਤਾਂ ਤੂੰ ਉਹਨੂੰ ਜੀਨ ਲਿਆਤੀ ਤੇ ਕਿਹੜੇ ਵੇਲੇ ਉਹਨੇ ਪਾ ਲਈ, ਤੇ ਜੇ ਉਹਨੇ ਪਾਈ ਤਾਂ ਤੈਨੂੰ ਪਤਾ ਹੀ ਨਹੀਂ ਲੱਗਿਆ। ਨਾ ਕੋਈ ਸਕ੍ਰਿਪਟ ਤੇ ਨਾ ਕੋਈ ਸੈਂਸ, ਫਾਲਤੂ ਦੇ ਨਾਟਕ। ਤੇ ਫਿਰ ਕਹਿਣਗੇ ਜੀ ਅਸੀਂ ਕੰਟੈਂਟ ਦਿੰਨੇ ਆ, ਲੋਕ ਪਤਾ ਨਹੀਂ ਸਾਨੂੰ ਕਿਉਂ ਮਾੜਾ ਬੋਲਦੇ ਆ। ਇਹ ਕਿਹੜਾ ਕੰਟੈਂਟ ਹੋਇਆ? ਇਹੋ ਜਿਹਾ ਫੇਕ ਕੰਟੈਂਟ ਦਿਓਗੇ ਤਾਂ ਲੋਕ ਗਾਲਾਂ ਹੀ ਕੱਢਣਗੇ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਨਾਲ ਦੀ ਨਾਲ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।